29 ਜੁਲਾਈ ਤੱਕ ਗੱਲ ਵੱਧ ਗਈ। ਹਿਮਾਚਲ ਦੇ ਵਿੱਚ 28 ਦੀ ਰਾਤ ਨੂੰ ਬਹੁਤ ਜ਼ਿਆਦਾ ਬਾਰਿਸ਼ ਹੋਈ ਆ। 28 ਦੀ ਰਾਤ ਤੇ ਅੱਜ 29, ਸਾਰਾ ਦਿਨ ਲਗਾਤਾਰ ਬਾਰਿਸ਼ ਹੋ ਰਹੀ ਆ। ਇੰਨਾ ਨੁਕਸਾਨ ਹੋਇਆ ਆਪਾਂ ਸੋਚ ਨਹੀਂ ਸਕਦੇ, ਇੰਨਾ ਤਾਂ ਕਲਪਨਾ ਕਰਨੀ ਵੀ ਔਖੀ ਆ ਵੀ ਐਂ ਵੀ ਹੋ ਜਾਂਦਾ ਹੁੰਦਾ, ਕੁਦਰਤ ਐਂ ਵੀ ਕਰ ਦਿੰਦੀ ਆ। 28 ਦੀ ਰਾਤ ਨੂੰ ਬੱਦਲ ਫਟਿਆਗਾ ਮੰਡੀ ਦੇ ਵਿੱਚ। ਆਹ ਦੇਖੋ ਕੀ ਹਾਲਾਤ ਕਰੇ ਆ ਲੋਕਾਂ ਦੇ। ਇੱਥੇ ਕੀ ਆ, ਜਿਹੜੇ ਮੇਨ ਗੇਟ ਹੁੰਦੇ ਆ ਘਰਾਂ ਦੇ ਆਪਣੇ, ਉਹਨਾਂ ਦੇ ਵਿੱਚ ਮਲਬਾ ਆ ਜਾਂਦਾ ਤੇ ਲੋਕਾਂ ਨੂੰ ਖਿੜਕੀਆਂ ਥਾਣੀ ਬਾਹਰ ਕੱਢਿਆ ਹੈਗਾ। ਜਿਵੇਂ ਆਪਣੇ ਘਰਾਂ 'ਚ ਪਾਣੀ ਆਉਂਦਾ ਨਾ, ਇਹਨਾਂ ਦੇ ਘਰਾਂ 'ਚ ਪਹਾੜਾਂ ਤੋਂ ਬੱਟੇ ਆਉਂਦੇ ਆ, ਪੱਥਰ ਆਉਂਦੇ ਆ, ਉਹਦੇ ਨਾਲ ਗੇਟ ਬੰਦ ਹੋ ਜਾਂਦੇ ਆ। ਆਹ ਦੇਖੋ ਪਰਿਵਾਰ ਨੂੰ ਖਿੜਕੀਆਂ ਥਾਣੀ ਕੱਢੀ ਜਾ ਰਹੇ ਆ। ਚਾਰ ਲੋਕ ਇਹਦੇ ਵਿੱਚ ਫਸ ਗਏ ਸੀਗੇ, ਖਿੜਕੀਆਂ ਨਾਲ ਬਾਹਰ ਕੱਢੇ ਆ। ਉਹ ਦੇਖੋ ਸਟ੍ਰੈਚਰ ਤੇ ਪਾ ਕੇ ਕਿਵੇਂ ਲੈ ਕੇ ਜਾ ਰਹੇ ਲੋਕਾਂ ਨੂੰ। ਇਹ ਅਲੱਗ-ਅਲੱਗ ਘਰਾਂ 'ਚ ਆ, ਇੱਕ ਘਰ ਦੀ ਕਹਾਣੀ ਨਹੀਂ ਇਹ, ਬਹੁਤ ਥਾਵਾਂ ਤੇ ਇਸ ਤਰ੍ਹਾਂ ਹੋਇਆਗਾ, ਲੋਕ ਘਰਾਂ ਦੇ ਵਿੱਚ ਫਸ ਗਏ। ਸਰਕਾਰ ਹੈਲਪ ਕਰ ਰਹੀ ਆ, ਪਰ ਸਰਕਾਰ ਕਿੰਨੇ ਕੁ ਥਾਂ ਜਾਊਗੀ? ਇਹ ਤਾਂ ਅਕਸਰ ਲੋਕਾਂ ਨੂੰ ਇੱਕ ਦੂਜੇ ਦੀ ਹੈਲਪ ਕਰਨੀ ਬਣਦੀ ਆ, ਲੋਕ ਹੀ ਕਰ ਰਹੇ ਹੈਗੇ। ਇਹਨਾਂ ਦੇ ਰਸਤੇ ਬੰਦ ਹੋ ਜਾਂਦੇ ਆ, 200 ਤੋਂ ਵੱਧ ਸੜਕਾਂ ਬੰਦ ਹੋ ਗਈਆਂ। ਇੱਕ ਤਾਂ ਕੁਦਰਤੀ ਕਰੋਪੀ ਹੋ ਗਈ, ਉਸ ਤੋਂ ਬਾਅਦ ਹਸਪਤਾਲ ਜਾਣਾ ਹੁੰਦਾ ਤਾਂ ਸੜਕਾਂ ਬੰਦ ਹੋ ਜਾਂਦੀਆਂ। ਬਹੁਤ ਮੁਸ਼ਕਲ ਆ ਪਹਾੜਾਂ ਦਾ। ਪਹਾੜਾਂ ਦਾ ਜੀਵਨ ਸੌਖਾ ਨਹੀਂ ਹੈਗਾ। ਜਦੋਂ ਆਪਾਂ ਘੁੰਮਣ ਜਾਂਦੇ ਹਾਂ 4 ਦਿਨ, ਉਦੋਂ ਹੀ ਲੱਗਦਾ ਵਧੀਆ, ਤੇ ਨਹੀਂ ਤਾਂ ਉੱਥੇ ਰਹਿਣਾ ਬਹੁਤ ਮੁਸ਼ਕਲ ਆ। ਬਹੁਤ ਦੁੱਖਾਂ ਭਰੀ ਜ਼ਿੰਦਗੀ ਆ ਪਹਾੜਾਂ ਦੀ। ਦੇਖੋ ਕੀ ਹਾਲਾਤ ਨੇਗੇ। ਮੇਰੇ ਗੁਆਂਢੀ ਸ਼ਿਮਲੇ ਤੋਂ ਆ ਗਏ, ਉਹ ਅੱਗੇ ਜਦੋਂ ਸਰਦੀਆਂ ਹੁੰਦੀਆਂ ਉਦੋਂ ਇੱਥੇ ਆ ਕੇ ਰਹਿਣ ਲੱਗ ਜਾਂਦੇ, ਪਰ ਅੱਜ ਕੱਲ੍ਹ ਵੀ ਉਹ ਇੱਥੇ ਆ, ਹੁਣ ਗਏ ਨਹੀਂ ਹੈਗੇ, ਮੇਰੀ ਸੁਸਾਇਟੀ 'ਚ ਰਹਿੰਦੇ ਹੈਗੇ। ਤਾਂ ਉਹ ਮੈਨੂੰ ਲੈ ਕੇ ਜਾਣਗੇ ਤੇ ਮੈਂ ਤੁਹਾਨੂੰ ਦਿਖਾਊਂਗਾ ਵੀ ਹਿਮਾਚਲ ਦਾ ਜੀਵਨ ਕਿਹੋ ਜਿਹਾ ਹੁੰਦਾ ਹੈਗਾ। ਆ ਦੇਖੋ ਲੋਕਾਂ ਦੇ ਘਰਾਂ ਦੇ ਵਿੱਚ ਕਿਵੇਂ ਅੱਗੇ ਆ ਕੇ ਮਲਬਾ ਪਿਆ, ਦੇਖੋ ਪਾਸੇ ਕਰੀ ਜਾਂਦੇ ਹੈਗੇ। ਕੀ ਹਾਲਾਤ ਬਣਾਤੇ 28 ਦੀ ਰਾਤ ਨੂੰ ਤੇ 29 ਦੇ ਦਿਨੇ। ਚੰਡੀਗੜ੍ਹ ਦੇ ਵਿੱਚ ਵੀ ਬਹੁਤ ਬਾਰਿਸ਼ ਆ ਗਈ। ਚੰਡੀਗੜ੍ਹ, ਮੋਹਾਲੀ, ਜੀਰਕਪੁਰ ਆ ਗਿਆ ਮੋਹਾਲੀ ਦੇ ਵਿੱਚ ਹੀ, ਇਹਨਾਂ ਸਾਰੇ ਥਾਵਾਂ ਤੇ ਬਾਰਿਸ਼ ਆ। ਪੰਚਕੂਲੇ ਬਾਰਿਸ਼ ਹੈਗੀ। ਉੱਪਰਲੇ ਪਾਸੇ ਪੰਜੌਰ, ਪਰਮਾਣੂ, ਸ਼ਿਮਲਾ, ਇਸ ਪਾਸੇ ਬਾਰਿਸ਼ ਹੋ ਰਹੀ ਆ। ਉਹਦਾ ਕਰਕੇ ਜਿਹੜੀ ਸੁਖਨਾ ਲੇਕ ਆ, ਉਹਦਾ ਪਾਣੀ ਦਾ ਪੱਧਰ ਵੱਧ ਜਾਂਦਾ ਹੈਗਾ ਤੇ ਵਧਣਾ ਹੀ ਵਧਣਾ ਹੈਗਾ। ਇਹ ਸਾਰੇ ਥਾਵਾਂ ਦੇ ਇਹੋ ਜਿਹੇ ਹਾਲਾਤ ਨੇਗੇ, ਖਾਸ ਕਰਕੇ ਹਿਮਾਚਲ, ਬਿਆਸ, ਸਤਲੁਜ, ਇਹਨਾਂ ਦਾ ਪਾਣੀ ਦਾ ਪੱਧਰ ਪੂਰਾ ਵਧਿਆ ਹੋਇਆ, ਅਜੇ ਹੋਰ ਵਧੂਗਾ। ਬਿਲਾਸਪੁਰ ਦੇ ਵਿੱਚ ਡੈਮ ਆ ਕੋਹਲਮ, ਪਹਿਲਾਂ ਵੀ ਦੱਸਿਆ ਮੈਂ, 25 ਤਰੀਕ ਨੂੰ ਉਹਦੇ ਫਲੱਡ ਗੇਟ ਖੋਲ੍ਹੇ ਸੀਗੇ, ਫੇਰ ਖੋਲ੍ਹੇ ਸੀਗੇ, ਦੋ ਤਿੰਨ ਵਾਰੀ ਉਹਦੇ ਫਲੱਡ ਗੇਟ ਖੋਲ੍ਹੇ ਆ। ਉਹਦੇ ਨਾਲ ਸਤਲੁਜ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਆ ਉਹ 4 ਤੋਂ 5 ਮੀਟਰ ਵਧਿਆ ਸੀਗਾ। 4 ਤੋਂ 5 ਮੀਟਰ, ਫੁੱਟ ਨਹੀਂ, ਇੰਨਾ ਜ਼ਿਆਦਾ ਵੱਧਦਾ ਪਾਣੀ। ਉਹਨੇ ਆ ਕੇ ਗਾਹਾਂ ਭਾਖੜਾ ਦੇ ਵਿੱਚ ਪਾਣੀ ਵਧਾਇਆ ਹੈਗਾ। ਤੁਸੀਂ ਦੇਖਿਆ ਕੱਲ੍ਹ ਵਾਲੀਆਂ ਖਬਰਾਂ ਦੇ ਵਿੱਚ ਵੀ ਹਰ ਇੱਕ ਬੰਦਾ ਕਹਿ ਰਿਹਾ ਵਧਿਆ ਹੈਗਾ। ਫੁੱਟਾਂ ਦੇ ਵਿੱਚ ਤੁਸੀਂ ਗੂਗਲ ਤੇ ਸਰਚ ਕਰ ਲਿਆ ਕਰੋ ਵੀ ਕਿੰਨਾ ਹੈਗਾ, ਕਿਉਂਕਿ ਜੇ ਮੈਂ ਫੁੱਟ ਬੋਲਦਾ ਗੱਲ ਜੀ ਬਣਦੀ ਨਹੀਂ, ਹਰ ਇੱਕ ਨੂੰ ਨਹੀਂ ਪਤਾ ਲੱਗਦਾ ਹੈਗਾ। ਕਹਿਣ ਤੋਂ ਭਾਵ ਕੀ ਆ, ਸਿੱਧਾ ਪੰਜਾਬੀ 'ਚ ਨੱਕੋ ਨੱਕ ਭਰੇ ਵੇ ਆ। ਸਤਲੁਜ, ਬਿਆਸ ਦਰਿਆ ਨੱਕੋ ਨੱਕ ਭਰੇ ਵੇ ਹੈਗੇ। ਜਿਹੜੇ ਡੈਮ ਨੇਗੇ, pong dam, ਪੰਡੋਹ ਜਾਂ ਆਪਣਾ ਭਾਖੜਾ, ਬਿਲਕੁਲ ਨੇੜੇ ਲੱਗ ਚੁੱਕੇ ਆ। ਦਿਨੋਂ ਦਿਨ ਉਹਨਾਂ ਦਾ ਪਾਣੀ ਦਾ ਪੱਧਰ ਵਧੀ ਜਾਂਦਾ। ਪਿਛਲੇ 4 ਦਿਨ ਤੋਂ ਰੁਕ ਗਿਆ ਸੀਗਾ, ਪਰ ਹੁਣ ਦੁਬਾਰੇ ਫੇਰ ਵਧੀ ਜਾਂਦਾ ਗਾ। ਆਹ ਸਤਲੁਜ ਆ, ਦੇਖੋ ਕਿਵੇਂ ਬੂਟੀ ਆਉਂਦੀ ਆ, ਕਿਵੇਂ ਇਹਦੇ ਵਿੱਚ ਕਿੰਨਾ ਪਾਣੀ ਆਉਂਦਾ। ਹਰ ਰੋਜ਼ ਇਹਦਾ ਪੱਧਰ ਵੱਧ ਰਿਹਾ ਹੈਗਾ। ਇਹ 52 ਗੇਟ ਨੇਗੇ, ਕੁਝ ਇਹੋ ਜਿਹਾ ਮਾਹੌਲ ਹੈਗਾ। ਦੇਖੋ ਕਿਵੇਂ ਪਾਣੀ ਆਉਂਦਾ, ਲੱਗਿਆ ਪਿਆ ਨਾ ਪੁਲਾਂ ਦੇ ਬਿਲਕੁਲ ਨਾਲ।
ਇੰਨਾ ਜ਼ਿਆਦਾ ਪਾਣੀ ਮੈਂ ਤਾਂ ਦੇਖਿਆ ਨਹੀਂ ਸੀ, ਜਾਂ ਤਾਂ ਮੈਂ ਦੇਖਿਆ ਸੀ 23 ਦੇ ਵਿੱਚ, ਉਹ ਤਾਂ ਮੈਂ ਨਾਂ ਲੈ ਕੇ ਵੀ ਰਾਜੀ ਨਹੀਂ 23 ਦਾ ਤਾਂ। ਤੇ ਜਾਂ ਫਿਰ ਹੁਣ ਦੁਬਾਰਾ ਐਂ ਲੱਗਦਾ ਵੀ ਉਧਰਲੇ ਪਾਸੇ ਸਤਲੁਜ ਬਿਆਸ ਵਾਲੇ ਪਾਸੇ, ਹਰੀਕੇ ਹੈੱਡ ਵਾਲੇ ਪਾਸੇ ਉਹੀ ਕੁਝ ਹੋ ਰਿਹਾ ਜੋ ਪਹਿਲਾਂ ਹੋਇਆ ਸੀਗਾ। ਇਹ ਤਸਵੀਰਾਂ ਮੋਹਾਲੀ ਦੀਆਂ। ਮੋਹਾਲੀ 26, 27, 28 ਲਗਾਤਾਰ ਬਾਰਿਸ਼ ਹੋਈ ਜਾਂਦੀ ਆ। ਅੱਜ 29 ਨੂੰ ਵੀ ਦੁਪਹਿਰ ਤੱਕ ਹੁੰਦੀ ਰਹੀ ਹੈਗੀ। ਇਹ ਕੀ ਆ, ਜੇ ਡੇਰਾਬੱਸੀ ਹੁੰਦੀ ਆ ਤਾਂ ਜੀਰਕਪੁਰ ਨਹੀਂ ਹੁੰਦੀ, ਜੀਰਕਪੁਰ ਹੁੰਦੀ ਆ ਤਾਂ ਬਨੂੜ ਰਹਿ ਜਾਂਦਾਗਾ, ਅਲੱਗ-ਅਲੱਗ ਥਾਵਾਂ ਤੇ ਹੁੰਦੀ ਆ। ਇਹੀ ਹਾਲ ਚੰਡੀਗੜ੍ਹ ਆ। ਚੰਡੀਗੜ੍ਹ ਜੇ ਇੱਕ ਸੈਕਟਰ 'ਚ ਤਾਂ ਸੀਵਰੇਜ ਪਾਣੀ ਨਹੀਂ ਖਿੱਚਦੇ, ਦੂਜੇ 'ਚ ਧੁੱਪ ਪਈ ਹੁੰਦੀ ਆ। ਉਹਦਾ ਕਰਕੇ ਜਿਹੜਾ ਆਪਣਾ ਘੱਗਰ ਹੈਗਾ ਉਹਦੇ ਵਿੱਚ ਪਾਣੀ ਆਇਆਗਾ, ਜਦੋਂ ਇੱਥੇ ਬਾਰਿਸ਼ ਹੁੰਦੀ ਆ ਪਾਣੀ ਤਾਂ ਉਹਦੇ ਵਿੱਚ ਵਧਣਾ ਹੀ ਹੈਗਾ, ਪਰ ਓਨਾ ਨਹੀਂ ਵਧਿਆ ਵੀ ਕੋਈ ਜ਼ਿਆਦਾ ਹੋ ਜੇ ਜਾਂ ਓਵਰਫਲੋ ਹੋ ਜੇ, ਇਹੋ ਜਿਹਾ ਕੁਝ ਨਹੀਂ ਹੈਗਾ। ਉਹ ਪਾਣੀ ਤੁਰਿਆ ਗਿਆ ਇੱਥੋਂ, ਇੱਕ ਵਾਰੀ ਤੁਹਾਡੇ ਕੋਲ ਫੇਰ ਰੌਣਕਾਂ ਲੱਗਣਗੀਆਂ, ਵਧੀਆ ਝੋਨੇ ਨੂੰ ਲਾਉਣ ਵਾਸਤੇ ਆਊਗਾ। ਮਾਰਕੰਡਾ ਦੇ ਵਿੱਚ ਵੀ ਥੋੜਾ ਜਿਹਾ ਪਾਣੀ ਹੈਗਾ, ਉਹ ਵੀ ਇੱਕ ਵਾਰੀ ਤੁਹਾਨੂੰ ਵਧੀਆ ਰੰਗ ਬੰਨੂਗੀ। ਬੱਦੀ ਵਾਲੇ ਪਾਸੇ ਵੀ ਥੋੜਾ ਜਿਹਾ ਪਾਣੀ ਹੈਗਾ, ਜਿਹੜੀ ਨਦੀ ਪਟਿਆਲੇ ਵਾਲੀ ਆ ਉਹ 'ਚ ਵੀ ਥੋੜਾ ਜਿਹਾ ਪਾਣੀ ਹੈਗਾਗਾ, ਇੱਕ ਵਾਰੀ ਠੀਕ ਰਹੂ ਫਸਲਾਂ ਵਾਸਤੇ। ਬਾਰਿਸ਼ ਲਗਾਤਾਰ ਹੋ ਰਹੀ ਹੈਗੀ 3-4 ਦਿਨ ਤੋਂ, ਪਰ ਓਵਰਫਲੋ ਨਹੀਂ ਗੀ, ਜ਼ਿਆਦਾ ਨਹੀਂ ਹੈਗੀ ਕਿਤੇ ਵੀ। ਆਉਂਦੀ ਆ 2 ਘੰਟਿਆਂ ਬਾਅਦ ਫਿਰ ਪਾਣੀ ਸਾਫ਼ ਹੋ ਜਾਂਦਾ ਗਾ। ਹਿਮਾਚਲ ਦੇ ਵਿੱਚ ਬੁਰੀ ਤਰ੍ਹਾਂ, ਹਿਮਾਚਲ ਦੇ ਵਿੱਚ ਬਹੁਤ ਧੱਕਾ ਹੋ ਰਿਹਾ। ਸੋਲਨ ਸਿਰਮੌਰ ਘੱਟ ਹੈਗਾ, ਸੋਲਨ ਸਿਰਮੌਰ ਨਾਰਮਲ ਬਾਰਿਸ਼ ਹੈਗੀ, ਉਧਰ ਕੋਈ ਖਤਰੇ ਵਾਲੀ ਗੱਲ ਜਾਂ ਉਧਰ ਕੁਛ ਨਹੀਂ, ਨਾ ਹੀ ਉਧਰ ਇੰਨਾ ਪਾਣੀ ਆ ਵੀ ਆਪਣੇ ਘੱਗਰ ਦੇ ਵਿੱਚ ਪਾਣੀ ਆ ਜੇ। ਇੱਕ ਆਪਾਂ ਫੇਸਬੁੱਕ ਤੇ ਪੇਜ ਬਣਾਇਆ ਹੈਗਾ, ਉਹਦਾ ਲਿੰਕ ਆ ਡਿਸਕ੍ਰਿਪਸ਼ਨ ਦੇ ਵਿੱਚ, ਉੱਥੋਂ ਲੈ ਕੇ ਉਹਨੂੰ ਫੋਲੋ ਕਰਿਓ। ਕਮੈਂਟ ਬਾਕਸ ਦੇ ਵਿੱਚ ਵੀ ਲਿੰਕ ਹੈਗਾ, ਉਹ ਤੇ ਆਪਾਂ ਸਪੈਸ਼ਲ ਘੱਗਰ ਦੀ ਵੀਡੀਓ ਪਾਉਣੀ। ਪੰਜਾਬ ਦੇ ਵਿੱਚ ਮੋਗਾ ਜਾਂ ਮੋਗੇ ਦੇ ਨੇੜੇ ਦੇ ਇਲਾਕੇ ਬਹੁਤ ਜ਼ਿਆਦਾ ਨੁਕਸਾਨੇ ਗਏ, ਖਾਸ ਕਰਕੇ ਲੋਪੋ। ਲੋਪੋ ਪਿੰਡ ਦੇ ਨੇੜੇ ਨੇੜੇ 5-4 ਪਿੰਡ ਬਹੁਤ ਨੁਕਸਾਨ ਹੋਇਆਗਾ, ਉਹਨਾਂ ਦੀਆਂ ਫਸਲਾਂ ਬਿਲਕੁਲ ਬਰਬਾਦ ਹੋ ਗਈਆਂ। ਲੋਪੋ ਪਿੰਡ ਉਹੀ ਆ ਜਿੱਥੋਂ ਦਾ ਸ਼ੌਂਕੀ ਸਰਦਾਰ ਪੇਜ ਚੱਲਦਾਗਾ, ਲੋਪੋ ਵਾਲਾ ਕਹਿੰਦੇ ਨੇ ਆਪਾਂ ਜ਼ਿਆਦਾਤਰ ਉਹ ਮੁੰਡੇ ਨੂੰ। ਉਹਦੇ ਪਿੰਡ ਬਹੁਤ ਨੁਕਸਾਨ ਹੋਇਆਗਾ। ਉਹਦੇ ਪਿੰਡ ਝੋਨੇ ਦੀ ਪਨੀਰੀ ਦੀ ਬਹੁਤ ਲੋੜ ਪਊ ਵੱਡੀ ਪੱਧਰ ਤੇ। ਝੋਨੇ ਦੀ ਪਨੀਰੀ ਕਿਸੇ ਕੋਲੇ ਕਿੰਨੀ ਵੀ ਹੈਗੀ ਉਹ ਵਾਹਿਓ ਨਾ, ਉਹ ਰੱਖਿਓ, ਉਹਨਾਂ ਨੂੰ ਕਈ ਪਿੰਡਾਂ ਨੂੰ ਲੋੜ ਪੈਣੀ ਆ। ਪਹਿਲਾਂ ਮੇਰੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਸੀ ਕੋਠੇ ਨਾਥੀਆਣਾ ਜਾਂ ਕੌਣੀ, ਉੱਥੇ ਝੋਨਾ ਮਰਿਆ, ਉੱਥੇ ਡੁੱਬਿਆ ਝੋਨਾ। ਫਿਰ ਹੁਣ ਸਤਲੁਜ ਬਿਆਸ ਪੂਰਾ ਫੁੱਲ ਚੜਿਆ ਹੋਇਆ ਹੈਗਾ, ਹਰੀਕੇ ਹੈੱਡ ਵਾਲੇ ਪਾਸੇ ਜਿਹੜੇ ਪਿੰਡ ਪਹਿਲਾਂ ਮਾਰ ਚ ਆਉਂਦੇ ਆ ਉਹ ਪਿੰਡ ਫੇਰ ਮਾਰ ਚ ਆਈ ਜਾਂਦੇ ਹੈਗੇ, ਉਧਰ ਫੇਰ ਨੁਕਸਾਨ ਹੋਈ ਜਾਂਦਾ ਹੈਗਾ। ਕਿਤੇ ਨਾ ਕਿਤੇ ਜਿਹੜੀ ਸਫਾਈ ਆਪਣੇ ਡਰੇਨਾਂ ਦੀ ਉਹ ਵੀ ਅੜਿੱਕਾ ਲਾਉਂਦੀ ਆ। ਜਿਹੜਾ ਲੋਪੋ ਵਾਲਾ ਕੇਸ ਆ, ਲੋਪੋ ਪਾਣੀ ਭਰਿਆ ਗਾ, ਉਹਦਾ ਵੀ ਇਹੀ ਸਿਆਸੀ ਭੇਟ ਚੜਿਆ। ਉੱਥੇ ਇੱਕ ਹੱਦ ਪੈਂਦੀ ਸੀ, ਅੱਧਾ ਡਰੇਨ ਸਾਫ਼ ਕਰਤਾ, ਅੱਧਾ ਰਹਿ ਗਿਆ। ਜਿੱਥੋਂ ਪੁਲ ਦੇ ਥੱਲੇ ਦੀ ਪਾਣੀ ਲੰਘਣਾ ਸੀ ਉੱਥੋਂ ਬੰਦ ਕਰਤਾ, ਤਾਂ ਕਰਕੇ ਉਹ ਸਮੱਸਿਆ ਆਈ ਆ, ਕਿੰਨੇ ਪਿੰਡ ਡੁੱਬੇ ਹੈਗੇ। ਜਿਹੜੀਆਂ ਸੜਕਾਂ ਉੱਚੀਆਂ ਚੱਕ ਕੇ ਬਣੀਆਂ ਹੋਈਆਂ, ਸੜਕਾਂ ਦੇ ਥੱਲੇ ਪ੍ਰੋਪਰ ਪੁਲੀਆਂ ਹੈ ਨਹੀਂ ਗੀਆਂ, ਉਹ ਵੀ ਇੱਕ ਕਾਰਨ ਬਣਦੀਆਂ ਗੀਆਂ ਪੰਜਾਬ ਨੂੰ ਡੋਬਣ ਦਾ। ਇਹੀ ਸੀ ਅੱਜ ਦੀਆਂ ਆਪਣੀਆਂ ਗੱਲਾਂ ਬਾਤਾਂ। ਜਿਹੜੇ ਚੈਨਲ ਤੇ ਸੱਜਣ ਪਹਿਲੀ ਵਾਰ ਆਉਂਦੇ ਆ, ਸਬਸਕ੍ਰਾਈਬ ਕਰ ਲਿਆ ਕਰੋ ਜਰੂਰ, ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਘੰਟੀ ਜਿਹੀ ਦੱਬ ਦਿਆ ਕਰੋ। ਸਤਿ ਸ਼੍ਰੀ ਅਕਾਲ।